Nahar punjabi vlogs 'ਤੇ ਤੁਹਾਡਾ ਸਵਾਗਤ ਹੈ ਜੀ। ਆ ਦੇਖੋ, ਅੱਜ ਜਿਹੜਾ ਵਾ ਮੌਸਮ ਨੇ ਕਿਸ ਤਰ੍ਹਾਂ ਕਰ- ਕਰਵਟ ਬਦਲੀ ਆ, ਕਿੰਨੀ ਤੇਜ਼ ਹਨੇਰੀ ਆ, ਬਹੁਤ ਹੀ ਜ਼ਿਆਦਾ ਜਿਹੜੀ ਆ ਉਹ ਹਨੇਰੀ ਤੇਜ਼ ਆ। ਜਿਹੜੇ ਆ ਦਰਖਤ ਜਿਹੜੇ ਡਿੱਗ ਕੇ ਜ਼ਮੀਨ ਤੇ ਡਿੱਗ ਗਏ ਨੇ। ਦੇਖੋ, ਇਹ ਦਰਖਤ ਜਿਹੜਾ ਕਿਸੇ ਵੇਲੇ ਵੀ ਡਿੱਗ ਸਕਦਾ ਵਾ ਬਿਲਕੁਲ, ਜਿਹੜਾ ਇਹ ਜਾਗੋਵਾਲ ਅੱਡੇ ਦੇ ਵਿੱਚ। ਉਹ ਤੁਹਾਨੂੰ ਅਗਲਾ ਦਰਖਤ ਦਿਖਾਉਂਦੇ ਆ, ਕਿੱਡਾ ਵੱਡਾ ਦਰਖਤ ਸੀ ਜਿਹੜਾ ਲੋਕੀ ਬਾਲ ਬਾਲ ਬਚੇ ਨੇ। ਦੇਖੋ, ਹਨੇਰੀ ਦੇ ਨਾਲ ਜਿਹੜਾ ਦਰਖਤ ਡਿੱਗ ਡਿੱਗ ਕੇ ਥੱਲੇ ਜ਼ਮੀਨ ਤੇ ਡਿੱਗ ਗਿਆ ਵਾ। ਤੇ ਇਹਦੇ ਉੱਪਰ ਜਿਹੜੇ ਆ ਬਗਲਿਆਂ ਦਾ ਜਿਹੜਾ ਸੀਗਾ ਵਾਸਾ ਸੀਗਾ, ਉਹ ਵੀ ਡਿੱਗ ਕੇ ਥੱਲੇ ਪਏ ਹੋਏ ਨੇ। ਕਾਫੀ ਜਿਹੜੇ ਇਹਨਾਂ ਦੇ ਆਂਡੇ ਤੇ ਬੱਚਿਆਂ ਦਾ ਨੁਕਸਾਨ ਹੋਇਆ, ਕਿਉਂਕਿ ਸੜਕ ਦੇ ਉੱਪਰ ਜਿਹੜਾ ਬਹੁਤ ਹੀ ਪੁਰਾਣੇ ਜਿਹੜੇ ਆ ਦਰਖਤ ਲੱਗੇ ਨੇ ਤੇ ਜਦੋਂ ਵੀ ਹਨੇਰੀ ਆਉਂਦੀ ਆ ਤਾਂ ਇਹ ਸੜਕ ਤੇ ਡਿੱਗ ਪੈਂਦੇ ਨੇ ਤੇ ਕਾਫੀ ਜਿਹੜਾ ਇਹਦੇ ਨਾਲ ਨੁਕਸਾਨ ਹੁੰਦਾ ਵਾ। ਦੇਖੋ, ਇਹ ਕਿੱਡਾ ਵੱਡਾ ਦਰਖਤ ਵਾ ਤੇ ਕਿਸਮਤ ਚੰਗੀ ਸੀ ਕਿ ਹਾਦਸਾ ਹੋਣ ਤੋਂ ਬਚ ਗਿਆ। ਤੇ ਸਰਕਾਰ ਨੂੰ ਚਾਹੀਦਾ ਕਿ ਜਿਹੜੇ ਪੁਰਾਣੇ ਦਰਖਤ ਨੇ ਜਿਵੇਂ ਇਸ ਤਰ੍ਹਾਂ, ਉਹਨਾਂ ਨੂੰ ਕਟਾਈ ਕਰ ਦੇਣੀ ਚਾਹੀਦੀ ਆ, ਕਿਉਂਕਿ ਇਹਦੇ ਨਾਲ ਕੁਛ ਵੀ ਹੋ ਸਕਦਾ, ਨੁਕਸਾਨ ਹੋ ਸਕਦਾ ਸੀਗਾ। ਤੇ ਅੱਜ ਦੀ ਹਨੇਰੀ ਕਾਫੀ ਤੇਜ਼ ਸੀ, ਜਿਹਦੇ ਨਾਲ ਇਹ ਦਰਖਤ ਜਿਹੜਾ ਬਹੁਤ ਪੁਰਾਣਾ ਸੀ, ਇਹ ਜੜ੍ਹਾਂ ਤੋਂ ਹੀ ਡਿੱਗ ਗਿਆ ਵਾ। ਦੇਖੋ, ਜਾਨਵਰ ਵੀ ਜਿਹੜੇ ਆ ਉਹ ਨਾਲ ਹੀ ਦਰਖਤ ਡਿੱਗਣ ਦੇ ਨਾਲ ਹੀ ਦਰਖਤ ਦੇ ਵਿੱਚ ਬੈਠੇ ਹੋਏ ਨੇ ਤੇ ਕਾਫੀ ਜਿਹੜੇ ਆ ਉਹ ਬੱਚੇ ਜਿਹੜੇ ਉਹ ਮਰ ਚੁੱਕੇ ਨੇ, ਜਿਹੜਾ ਕਾਫੀ ਜਿਹੜਾ ਉਹ ਬੱਚਿਆਂ ਦਾ, ਬਗਲਿਆਂ ਦੇ ਬੱਚਿਆਂ ਦਾ ਨੁਕਸਾਨ ਹੋਇਆ ਵਾ। ਕਾਫੀ ਵੱਡਾ ਇਹ ਦਰਖਤ ਸੀਗਾ। ਦੇਖੋ, ਬੱਚੇ ਜਿਹੜੇ ਉਹ ਮਰੇ ਪਏ ਨੇ। ਕਿਉਂਕਿ ਇਹਨੂੰ ਜਿਹੜਾ ਨਹੀਂ ਮੁੱਢ ਤੋਂ ਜਿਹੜਾ ਉਹ ਨਿਕਲ ਗਿਆ। ਇਹਦੇ ਮੁੱਢ ਤੇ ਜਿਹੜੀ ਉਹ ਅੱਗ ਲਗਾਈ ਜਾ ਰਹੀ ਸੀ ਲੱਗਦਾ। ਦੇਖੋ, ਅੱਗ ਲੱਗੀ ਹੋਈ। ਬਹੁਤ ਤੇਜ਼ ਹਨੇਰੀ।
ਕਾਫੀ ਹਨੇਰੀ ਤੋਂ ਬਾਅਦ ਜਿਹੜਾ ਵਾ ਹੁਣ ਮਿਣ ਕਿਣ ਮਿਣ ਸ਼ੁਰੂ ਹੋ ਗਈ ਆ ਜੀ। ਮੌਸਮ ਜਿਹੜਾ ਠੰਡਾ ਹੋ ਗਿਆ, ਪਰ ਹਵਾ ਹਜੇ ਵੀ ਤੇਜ਼ ਆ। ਤੇ ਮੇਰੀ ਅਪੀਲ ਹੈ ਸਾਰੇ ਲੋਕਾਂ ਨੂੰ ਕਿ ਇਸ ਬਹੁਤ ਹੀ ਤੇਜ਼ ਹਨੇਰੀ ਦੇ ਵਿੱਚ ਬਾਹਰ ਨਾ ਨਿਕਲੋ, ਕਿਉਂਕਿ ਕੁਛ ਵੀ ਹੋ ਸਕਦਾ, ਕਿਉਂਕਿ ਦਰਖਤ ਜਿਹੜੇ ਉਹ ਪੁਰਾਣੇ ਜਿਹੜੇ ਉਹ ਇਸ ਹਨੇਰੀ ਨਾਲ ਡਿੱਗਣ ਦੇ ਕਾਰਨ ਬਣਦੇ ਨੇ, ਜਿਹਦਾ ਨੁਕਸਾਨ ਹੋ ਸਕਦਾ ਵਾ। ਜੇਕਰ ਕੋਈ ਵੀ ਬੰਦਾ ਇਸ ਹਨੇਰੀ 'ਚ ਚੱਲ ਰਿਹਾ ਤਾਂ ਉਹ ਰਸਤੇ ਦੇ ਵਿੱਚ ਰੁਕ ਜੇ, ਕੋਈ ਸੁਰੱਖਿਅਤ ਜਗ੍ਹਾ ਦੇਖ ਕੇ ਰੁਕ ਜਾਣਾ ਚਾਹੀਦਾ ਵਾ, ਕਿਉਂਕਿ ਜਿਹੜਾ ਵਾ ਕੀਮਤ ਜੀਵਨ ਜਿਹੜਾ ਬੜਾ ਬੰਦੇ ਨੂੰ ਮਿਲਦਾ ਹੈ ਤੇ ਕੁਝ ਸਮਾਂ ਰੁਕਣ ਦੇ ਨਾਲ ਕੁਛ ਨਹੀਂ ਬਣਦਾ। ਦਸ ਮਿੰਟ ਲੇਟ ਜਾਣ ਦੇ ਨਾਲ ਪਰਿਵਾਰ ਦੇ ਵਿੱਚ ਜੋ ਵੀ ਤੁਹਾਡੀ ਉਡੀਕ ਕਰ ਰਹੇ ਨੇ, ਸੇਫਟੀ ਨਾਲ ਜਾਓ, ਆਪਣੀ ਸੇਫਟੀ ਰੱਖੋ। ਵੀਡੀਓ ਕਿਸ ਤਰ੍ਹਾਂ ਦੀ ਲਾਈਕ ਕਰੋ, ਸ਼ੇਅਰ ਕਰੋ। ਧੰਨਵਾਦ।